Gate, entrance gate. ਇੱਧਰ ਜੋਰਾ ਭਾਜੀ ਨੂੰ ਆਪਾਂ ਹੈੱਡ ਕਵਰ ਕਰਦੇ ਪਏ ਹਾਂ, ਸਿਰ ਤੇ ਸਾਫਾ ਬੰਨ੍ਹਦੇ ਪਏ ਆ। ਬਣਾ ਦੇ ਪੂਰਾ ਪੰਜਾਬੀ ਬਾਬਾ।
ਪ੍ਰਭ ਹੱਥ
So this is the Gurudwara Chheharta Sahib, Chheharta, and I will try to explain the history of this Gurudwara.
ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਿਰੋਆ, ਹਰ ਗੋਬਿੰਦ
ਮੱਥਾ ਆਪਾਂ ਟੇਕ ਲਿਆ ਗਾ।
ਨਵਾਂ ਨਿਰੋਆ।
ਹੁਣ ਆਪਾਂ ਇਹਨੂੰ ਵਿਊ ਦਿਖਾਉਣੇ ਆ, ਇਤਿਹਾਸਕ ਵਿਊ।